ਪੰਜਾਬ ਦੇ ਲੋਕ ਬੜੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਐ। ਉੱਥੇ ਸੁਖਬੀਰ ਸਿੰਘ ਬਾਦਲ ਵਰਗਿਆਂ ਕੋਲੋਂ ਇੱਕ ਨਾਅਰਾ ਦਿੱਤਾ ਜਾਂਦਾ ਸੀ ਵੀ ਕੁੰਡੀ ਲਾ ਲਓ ਤੁਸੀਂ ਬਿਜਲੀ ਦੀ। ਲੋਕਾਂ ਨੂੰ ਚੋਰ ਬਣਾਇਆ ਜਾਂਦਾ ਸੀ ਤਾਂ ਜੋ ਕਿ ਬਾਅਦ ਵਿੱਚ ਉਹਨਾਂ ਦੇ ਨਾਂ ਤੇ ਟੈਲੀਫੋਨ ਕਰਕੇ ਉਹਨਾਂ ਦੇ ਲੱਤ ਰੱਖੀ ਜਾਵੇ, ਅਸੀਂ ਤੁਹਾਡਾ ਕੰਮ ਕਰਵਾਇਆ ਹੈ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਗੁਰਮੀਤ ਖੁੱਡੀਆਂ ਨੇ ਸੁਖਬੀਰ ਬਾਦਲ ਦੇ ਕਈ ਅਜਿਹੇ ਰਾਜ ਖੋਲ ਦਿੱਤੇ ਨੇ, Bhagwant mann ਵੀ ਜਿਸ ਤੋਂ ਹੈਰਾਨ ਹੋ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਾਹਮਣੇ gurmeet singh khudian ਨੇ ਦੱਸਿਆ ਕਿ ਸਾਡੇ ਹੀ ਲੋਕਾਂ ਨੂੰ ਸੁਖਬੀਰ ਬਾਦਲ ਨੇ ਕਿਸ ਤਰ੍ਹਾਂ ਚੋਰ ਬਣਾਇਆ ਹੈ। ਇਸੇ ਆਖਰ ਉਹਨਾਂ ਲੋਕਾਂ ਨੂੰ ਸ਼ਰੇਆਮ ਕਿਹਾ ਜਾਂਦਾ ਸੀ ਕਿ ਬਿਜਲੀ ਦੀ ਕੁੰਡੀ ਲਾ ਲਓ, ਉਸ ਤੋਂ ਬਾਅਦ ਫੋਨ ਕਰਕੇ ਉਹਨਾਂ ਤੇ ਅਹਿਸਾਨ ਜਤਾਇਆ ਜਾਂਦਾ ਸੀ ਕਿ ਆਖਰ ਤੁਹਾਡੇ ਲਈ ਅਸੀਂ ਵੱਡਾ ਕੰਮ ਕੀਤਾ ਹੈ। ਮੁੱਖ ਮੰਤਰੀ ਨੇ ਉਸ ਚੀਜ਼ ਦਾ ਜੱਬ ਹੀ ਨਿਬੇੜ ਦਿੱਤਾ ਹੈ। ਭਗਵੰਤ ਸਿੰਘ ਮਾਨ ਨੇ ਜਿੱਥੇ ਛੇ ਸੌ ਯੂਨਿਟ ਬਿਜਲੀ ਜਿਹੜੀ ਹੈ ਮਾਫ ਕਰ ਦਿੱਤੀ ਹੈ ਤੇ ਉਸ ਤੋਂ ਬਾਅਦ ਖੁੱਲੇ ਹੋ ਕੇ ਅਸੀਂ ਘਰ ਦੇ ਵਿੱਚ ਬਿਜਲੀ ਦੀ ਵਰਤੋਂ ਕਰ ਸਕਦੇ ਹਾਂ। ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੁਪਇਆ ਸਾਡਾ ਬਿਜਲੀ ਦਾ ਖਰਚਾ ਵੀ ਬਚੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉਦਮਾਂ ਸਦਕਾ ਜਿੱਥੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਵੀ ਖਰੀਦ ਲਿਆ ਗਿਆ, ਜਿਸ ਦਾ ਨਾਮ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਮ ਤੇ ਰੱਖਿਆ ਗਿਆ ਹੈ। gurmeet singh khudian ਨੇ ਦੱਸਿਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜਿੱਥੇ ਨੌਕਰੀ ਲੈਣ ਦੇ ਲਈ ਵੀ ਜੇ ਸਿਫਾਰਸ਼ਾਂ ਚਾਹੀਦੀਆਂ ਸੀ ਤਾਂ ਉਸ ਦੇ ਵਿੱਚ ਸਰਕਾਰਾਂ ਦੇ ਰੋਲ ਹੁੰਦੇ ਸੀ, ਆਪਣਿਆਂ ਨੂੰ ਹੀ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ, ਪਰ ਮੁੱਖ ਮੰਤਰੀ ਸਾਹਿਬ ਦੇ ਆਉਣ ਤੋਂ ਬਾਅਦ ਇਹ ਸਿਸਟਮ ਵੀ ਚੇਂਜ ਹੋ ਗਿਆ ਹੈ। ਆਮ ਆਦਮੀ ਪਾਰਟੀ ਨੇ ਸਾਰਾ ਜਿਹੜਾ ਸਿਸਟਮ ਸੀ ਉਹ ਚੇਂਜ ਕਰ ਦਿੱਤਾ ਹੈ। ਹੋਰ ਕੀ ਕੀ ਕਿਹਾ ਹੈ gurmeet singh khudian ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ, ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲੋਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਾਰੀ ਹੀ ਲੀਡਰਸ਼ਿਪ ਜਿਨ੍ਹਾਂ ਨੇ ਬਹੁਤ ਵੱਡਾ ਵਿਸ਼ਵਾਸ ਕਰਕੇ ਮੈਨੂੰ ਬਠਿੰਡਾ ਲੋਕ ਸਭਾ ਹਲਕੇ ਤੋਂ ਆਪਣਾ ਉਮੀਦਵਾਰ ਬਣਾ ਕੇ ਜ਼ਿੰਮੇਵਾਰੀ ਦਿੱਤੀ ਹੈ। ਮੈਂ ਅੱਜ ਸਾਰਿਆਂ ਦਾ ਹੀ ਜੋ ਇੱਥੇ ਤੁਸੀਂ ਭੈਣ ਭਰਾ ਇਕੱਤਰ ਹੋਏ ਹੋ, ਧੰਨਵਾਦੀ ਵੀ ਹਾਂ ਤੇ ਤੁਹਾਥੋਂ ਸਾਰਿਆਂ ਤੋਂ ਆਸ਼ੀਰਵਾਦ ਵੀ ਮੰਗਦਾ ਕਿ ਇਹ ਚੋਣਾਂ, ਇਹ ਇਲੈਕਸ਼ਨ ਇਕੱਲੇ ਕਹਿਰੇ ਆਦਮੀ ਦੇ ਨਹੀਂ ਹੋਇਆ ਕਰਦੇ।
ਸਾਰੀ ਹੀ ਪਾਰਟੀ ਤੇ ਵਲੰਟੀਅਰ ਨਾਲ ਸਾਥੀ ਭੈਣ ਭਰਾ ਉਸ ਨੂੰ ਸਾਂਭਦੇ ਤੇ ਬਹੁਤ ਵੱਡਾ ਹਿੱਸਾ ਪਾਉਂਦੇ ਆ। ਮੈਂ ਤੁਹਾਡੇ ਸਾਰਿਆਂ ਤੇ ਆਸ ਉਮੀਦ ਰੱਖਦਾ ਕਿ ਜਿੱਥੇ ਜਿੱਥੇ ਤੁਹਾਡੀ ਡਿਊਟੀ ਹੈ ਉੱਥੇ ਤਾਂ ਤੁਸੀਂ ਨਿਭਾ ਹੀ ਰਹੇ ਹੋ, ਜਿੱਥੇ ਵੀ ਪੰਜਾਬ 'ਚ ਹੋਰ ਥਾਵਾਂ ਤੇ ਆਪਣਾ ਕੋਈ ਰਿਸ਼ਤਾ, ਕੋਈ ਰਿਸ਼ਤੇਦਾਰੀ, ਕੋਈ ਸੱਜਣਚਾਰੀ, ਕਿਸੇ ਤਰ੍ਹਾਂ ਦਾ ਵੀ ਸੰਬੰਧ ਹੈ, ਉੱਥੋਂ ਤੱਕ ਇਹ ਸੱਚ ਦਾ ਸੁਨੇਹਾ ਪਹੁੰਚਾ ਕੇ ਕਿ ਪੰਜਾਬ ਦੀ ਤੇ ਇਹ ਹਮੇਸ਼ਾ ਹੀ ਸਤਿਕਾਰਯੋਗ ਮੇਰੇ ਭੈਣ ਭਰਾਓ, ਸਨਮਾਨਯੋਗ ਮੁੱਖ ਮੰਤਰੀ ਸਾਹਿਬ, ਇਹ ਕਦੋਂ ਤੋਂ ਹੀ ਆਪਾਂ ਸੁਣਦੇ ਆਉਂਦੇ ਆ ਜੰਗ ਹਿੰਦ ਤੇ ਪੰਜਾਬ ਦਾ ਹੋਣ ਲੱਗਾ। ਇਹ ਸਾਡੀ ਪੰਜਾਬ ਵਾਸੀਆਂ ਦੀ ਹਮੇਸ਼ਾ ਸੈਂਟਰ ਦੇ ਲੋਕ ਨੇ ਜਿਹੜੇ ਉਹ ਧੱਕਾ ਹੀ ਕਰਦੇ ਆਏ, ਉਸ ਧੱਕੇ ਨੂੰ ਪੰਜਾਬ ਦੇ ਇਨਕਲਾਬੀ ਰੋਕ ਲੋਕ ਰੋਕਦੇ ਆਏ ਹੈ। ਇਸ ਵਾਰੀ ਵੀ ਤੁਹਾਡਾ ਦੋ ਸਾਲਾਂ ਦਾ ਸਰਕਾਰ ਦਾ ਲੋਕਾਂ ਦੇ ਨਾਲ ਬਹੁਤ ਵੱਡਾ ਪਿਆਰ ਬਣਿਆ, ਵੱਡਾ ਜਿਹੜਾ ਕਦੇ ਵੀ ਕਿਸੇ ਨੇ ਦੇਖਿਆ ਨਹੀਂ, ਪਾਰਦਰਸ਼ੀ ਤੇ ਇਮਾਨਦਾਰੀ ਨਾਲ ਬਿਨਾਂ ਪੈਸਿਆਂ 'ਚੋਂ ਵੀ ਕਦੇ ਨੌਕਰੀਆਂ ਮਿਲਦੀਆਂ ਸਨ, ਜਾਂ ਤਾਂ ਰਿਸ਼ਤੇਦਾਰ ਵੱਡੇ ਵੱਡੇ ਅਫਸਰ ਹੁੰਦੇ ਜਾਂ ਮਾਮੇ ਭਾਣਜੇ ਮਾਸੜ ਫੁੱਫੜ ਉਹਦੇ ਵਿੱਚ ਵਜ਼ੀਰ ਹੋਣ ਜਾਂ ਐਮ ਐਲ ਏ ਤਾਂ ਗੱਲ ਬਣਦੀ ਸੀ। ਔਰ ਜਿੱਥੇ ਲੋਕਾਂ ਨੂੰ ਪੰਜਾਬ ਦੇ ਲੋਕ ਬੜੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਹੈ, ਉੱਥੇ ਸੁਖਬੀਰ ਸਿੰਘ ਬਾਦਲ ਵਰਗਿਆਂ ਕੋਲੋਂ ਇੱਕ ਨਾਅਰਾ ਦਿੱਤਾ ਜਾਂਦਾ ਸੀ ਵੀ ਕੁੰਡੀ ਲਾ ਲਓ ਤੁਸੀਂ ਬਿਜਲੀ ਦੀ। ਲੋਕਾਂ ਨੂੰ ਚੋਰ ਬਣਾਇਆ ਜਾਂਦਾ ਸੀ ਤਾਂ ਜੋ ਕਿ ਬਾਅਦ ਵਿੱਚ ਉਹਨਾਂ ਦੇ ਨਾਂ ਤੇ ਟੈਲੀਫੋਨ ਕਰਕੇ ਉਹਨਾਂ ਦੇ ਲੱਤ ਰੱਖੀ ਜਾਵੇ, ਅਸੀਂ ਤੁਹਾਡਾ ਕੰਮ ਕਰਵਾਇਆ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਗੱਲ ਦਾ ਯੱਬ ਹੀ ਵੜਤਾ ਕਿ ਘਰ ਦੀ ਲੋੜ ਹੈ, ਛੇ ਸੌ ਯੂਨਿਟ ਨਾਲ ਤੁਸੀਂ ਸਾਰੇ ਇੱਕ ਘਰ ਦੀ ਬਿਜਲੀ ਪੂਰੀ ਕਰ ਸਕਦੇ ਹੋ ਤੇ ਉਹ ਜਿਹੜੇ ਪੈਸੇ ਬਚਦੇ ਹੈ, ਜਿਹੜਾ ਪੰਜ ਹਜ਼ਾਰ ਰੁਪਈਆ ਬਣਦਾ ਹੈ, ਕਿਸੇ ਦਾ ਚਾਰ ਹਜ਼ਾਰ ਵੀ ਹੋ ਸਕਦਾ ਹੈ, ਉਹ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਅਸੀਂ ਆਪਣੀ ਘਰ ਦੀ ਕਬੀਲਦਾਰੀ 'ਚ ਲੂਣ ਤੇਲ ਤੋਂ ਲੈ ਕੇ ਬੱਚਿਆਂ ਦੀਆਂ ਵਰਦੀਆਂ, ਫੀਸਾਂ, ਬਹੁਤ ਸਾਰਾ ਤੇ ਥਾਵਾਂ ਤੇ ਕੰਮ ਆਉਂਦਾ ਹੈ ਔਰ ਅਸੀਂ ਬੇਫਿਕਰੀ ਨਾਲ ਆਪਣੀ ਬਿਜਲੀ ਬਾਲਦੇ ਹਾਂ। ਪੁਰਾਣੀਆਂ ਸਰਕਾਰਾਂ ਨੇ ਬਹੁਤ ਕੁਝ ਕਹਿਣ ਦੀਆਂ ਗੱਲਾਂ ਕੀਤੀਆਂ, ਪਰ ਤੁਹਾਡੇ ਸਾਹਮਣੇ ਇਹ ਸ਼ੀਸ਼ਾ ਕਿ ਜਿਹੜੀਆਂ ਜਾਇਦਾਦਾਂ ਗਹਿਣੇ ਦਿੱਤੀਆਂ ਜਾਂਦੀਆਂ ਸੀ, ਮਾਰਕਫੈਡ ਵਰਗੇ ਅਦਾਰੇ ਜਿਹੜੇ ਮੁਨਾਫੇ 'ਚ ਸੀ, ਜਿਹੜੇ ਮੰਡੀ ਬੋਰਡ ਵਰਗੇ ਅਤੇ ਇਸੇ ਦੇ ਨਾਲ ਹੀ ਹੋਰ ਸਰਕਾਰੀ ਥਾਵਾਂ, ਬੱਸ ਅੱਡੇ ਗਹਿਣੇ ਕਰਕੇ ਕਰਜ਼ੇ ਲੈ ਕੇ ਪੰਜਾਬ ਨੂੰ ਤਬਾਹ ਕੀਤਾ। ਉੱਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਹਾਡੀ ਅਗਵਾਈ 'ਚ, ਤੁਹਾਡੀ ਸਿਆਣਪ ਦੇ ਸਦਕਾ ਅੱਗੇ ਸਰਕਾਰਾਂ ਵੇਚਦੀਆਂ ਸੀ, ਗਹਿਣੇ ਦਿੰਦੀਆਂ ਸੀ, ਤੁਸੀਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਦਾ, ਜਿਹਦਾ ਨਾਂ ਸ੍ਰੀ ਗੁਰੂ ਅਮਰਦਾਸ ਸਾਹਿਬ ਤੇ ਰੱਖਿਆ। ਇਹ ਸਰਕਾਰ ਦਾ ਬਹੁਤ ਵੱਡਾ ਮੀਲ ਪੱਥਰ ਹੈ ਤੇ ਚੰਗੀ ਸ਼ੁਰੂਆਤ ਹੈ। ਤੇ ਇਹਦੇ ਨਾਲ ਹੀ ਅੰਗਰੇਜ਼ਾਂ ਵੇਲੇ ਕਿਸੇ ਨੇ ਲੋਕਾਂ ਨੇ ਸੁਣੀਆਂ ਹੋਣੀਆਂ, ਅੰਗਰੇਜ਼ ਨੇ ਨਹਿਰ ਕੱਢਤੀ। ਇਹ ਪੰਜਾਬ ਦਾ ਪੁੱਤ ਹੈ ਭਗਵੰਤ ਮਾਨ, ਜਿਹੜੀਆਂ ਐਸੇ ਸਰਕਾਰ 'ਚ ਦੋ ਨਹਿਰਾਂ, ਇੱਕ ਦੁਆਬੇ ਦੇ ਲੋਕਾਂ ਲਈ ਜਿਨ੍ਹਾਂ ਨੂੰ ਅੱਸੀ ਹਜ਼ਾਰ ਏਕੜ ਦੀ ਸਿੰਚਾਈ ਹੋਣੀ ਹੈ। ਔਰ ਅਸੀਂ ਪੰਜਾਬ ਦੇ ਮਾਲਵੇ ਵਾਲੇ ਖਾਰਾ ਪਾਣੀ ਨਾ ਲਾ ਸਕਦੇ ਸਾਂ, ਨਾ ਛੱਡ ਸਕਦੇ ਸਾਂ, ਉਹਨਾਂ ਨੂੰ ਖੇਤਾਂ ਨੂੰ ਸਿੰਜਣ ਦੇ ਵਾਲੀ, ਜਿਹਦੇ ਲਈ ਪੌਣੇ ਦੋ ਲੱਖ ਜਿਹੜਾ ਏਕੜ ਹੈ ਉਹ ਪਾਣੀ ਨਾਲ ਸਿੰਜਿਆ ਜਾਣਾ ਹੈ। ਬਹੁਤ ਵੱਡੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਪੁੱਤ ਦੀ ਦੇਣ ਹੈ। ਅੱਜ ਪੰਜਾਬ ਫਿਰ ਤੁਹਾਡੇ ਵੱਲ ਵੇਖ ਰਿਹਾ, ਤੁਸੀਂ ਨਵੀਂ ਪਲਾਂਘ ਪੱਟ ਰਹੇ ਹੋ। ਤੇਰਾਂ ਦੇ ਤੇਰਾਂ ਲੋਕ ਸਭਾ ਦੇ ਮੈਂਬਰ ਭਗਵੰਤ ਮਾਨ ਹੋਣਗੇ। ਇੰਨੇ ਮੈਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ ਕਰਦਾ। ਸਾਰੇ ਹੀ ਬਹੁਤ ਸਤਿਕਾਰਯੋਗ। ਇਨਕਲਾਬ, ਬੋਲੇ ਸੋ ਨਿਹਾਲ, ਆਮ ਆਦਮੀ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।